Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਦੇ ਵਿੱਚ ਜਿਹੜੀ ਖਬਰ ਆ ਰਹੀ ਹੈ ਕਿ ਡੱਲੇਵਾਲ ਫੇਰ ਤੋਂ ਖਨੌਰੀ ਪਹੁੰਚ ਗਏ ਨੇ, ਪੁਲਿਸ ਨੇ ਛੱਡ ਦਿੱਤਾ ਜੀ ਉਹਨਾਂ ਨੂੰ? ਹੈਲੋ ਟਹਿਣਾ ਜੀ।
ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ, ਮੈਨੂੰ ਆਵਾਜ਼ ਸੁਣ ਰਹੀ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ ਜੀ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਕੁਝ ਕੁ ਘੰਟੇ ਪਹਿਲਾਂ ਸਰਵਣ ਸਿੰਘ ਪੰਧੇਰ ਤੇ ਕਈ ਹੋਰ ਕਿਸਾਨ ਆਗੂ ਚਲੇ ਗਏ ਸੀ। ਡੀਐਮਸੀ ਦੇ ਵਿੱਚ ਸਿੰਘ ਸਾਹਿਬ ਜਾਣ ਦੀ ਉਹਨਾਂ ਨੂੰ ਇਜਾਜ਼ਤ ਮਿਲ ਗਈ। ਅੱਜ ਖਨੌਰੀ ਬਾਰਡਰ ਦੇ ਉੱਤੇ ਪੁਲਿਸ ਅਧਿਕਾਰੀ ਗਏ ਸੀ ਕਿਸਾਨਾਂ ਨਾਲ ਮੀਟਿੰਗ ਕਰਨ ਦੇ ਲਈ ਵੀ ਭਾਈ ਤੁਸੀਂ ਮਰਨ ਵਰਤ ਛੱਡ ਦਿਓ। ਉਹ ਕਹਿੰਦੇ ਅਗਲੀ ਗੱਲ ਫੇਰ ਕਰਾਂਗੇ, ਪਹਿਲਾਂ ਡੱਲੇਵਾਲ ਨੂੰ ਰਿਹਾ ਕਰੋ, ਜਿਹੜਾ ਉਹਨੂੰ ਨਜ਼ਰਬੰਦ ਕੀਤਾ ਹੋਇਆ, ਜਿਹੜਾ ਤਾੜ ਕੇ ਰੱਖਿਆ ਹੋਇਆ ਡੀਐਮਸੀ ਦੇ ਵਿੱਚ, ਉਹਨੂੰ ਛੱਡੋ ਪਹਿਲਾਂ ਤਾਂ, ਤੇ ਫਿਰ ਉਸ ਤੋਂ ਬਾਅਦ ਅਗਲੀ ਗੱਲ ਕਰਦੇ ਆ, ਉਹਨੂੰ ਖਨੌਰੀ ਬਾਰਡਰ ਦੇ ਉੱਤੇ ਪਹੁੰਚਣ ਦਿਓ। ਸੋ ਪੁਲਿਸ ਨੇ ਇਜਾਜ਼ਤ ਦਿੱਤੀ ਤੇ ਮੇਰਾ ਖਿਆਲ ਆ ਵੀ ਜਾਂ ਤਾਂ ਰਾਹ ਦੇ ਵਿੱਚ ਹੋਣਗੇ ਤੇ ਜਾਂ ਫਿਰ ਰਾਤੋਂ ਰਾਤ ਪਹੁੰਚ ਜਾਣਗੇ। ਪਰ ਹੁਣ ਤੋਂ ਕੁਝ ਘੰਟੇ ਪਹਿਲਾਂ ਕਿਸਾਨ ਆ ਜਿਹੜੇ ਉਹ ਡੀਐਮਸੀ ਦੇ ਉਸ ਕਮਰੇ ਦੇ ਵਿੱਚ ਪਹੁੰਚ ਗਏ ਸੀ ਜਿੱਥੇ ਡੱਲੇਵਾਲ ਨੂੰ ਬਿਠਾਇਆ ਗਿਆ। ਤੇ ਡੱਲੇਵਾਲ ਨੇ ਮੀਡੀਆ ਦੇ ਮੂਹਰੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਮੇਰਾ ਮੋਬਾਈਲ ਵੀ ਰੱਖ ਲਿਆ ਸੀ, ਮੈਨੂੰ ਕਿਸੇ ਨਾਲ ਗੱਲ ਵੀ ਨਹੀਂ ਕਰਨ ਦਿੰਦੇ ਸੀ, ਮੇਰਾ ਕਸੂਰ ਕੀ ਆ? ਸਰਕਾਰ ਇਹ ਚਾਹੁੰਦੀ ਜੀ ਕਿ ਭਾਈ ਇਹਨਾਂ ਗੱਲਾਂ ਨੂੰ ਦੱਬ ਕੇ ਰੱਖੀਏ, ਇਹਨਾਂ ਲੋਕਾਂ ਨੂੰ ਦੱਬ ਕੇ ਰੱਖੀਏ। ਪਰ ਇੰਨਾ ਕੁ ਮੈਨੂੰ ਪਤਾ ਲੱਗਾ ਜੀ ਕਿ ਜਿਹੜਾ 1 ਦਸੰਬਰ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਕੋਠੀ ਦੇ ਘਿਰਾਓ ਦਾ ਐਲਾਨ ਕੀਤਾ ਸੀ ਡੱਲੇਵਾਲ ਨੂੰ ਜਿਹੜਾ ਉਹ ਨਜ਼ਰਬੰਦ ਕਰਨ ਦੇ ਖਿਲਾਫ, ਤੇ ਉਹ ਕਿਸਾਨਾਂ ਨੇ ਹੁਣ ਟਾਲ ਦਿੱਤਾ ਜੀ।
ਨਵਜੋਤ ਸਿੰਘ ਸਿੱਧੂ ਹੋਰਾਂ ਦੀ ਧਰਮ ਪਤਨੀ ਨੂੰ 2 ਕਰੋੜ ਦੀ ਠੱਗੀ ਕੌਣ ਲਾ ਗਿਆ?
ਇਹ ਜੀ ਇੱਕ ਤਾਂ ਉਹਨਾਂ ਨੇ ਦੋਸ਼ ਲਾਇਆ ਜੀ ਕਿ USA ਦਾ ਬੰਦਾ, USA ਦਾ ਪੰਜਾਬੀ ਆ, ਤੇ ਦੂਜਾ ਉਹ ਕਹਿੰਦੇ ਜੀ ਕਿ ਸਾਡਾ ਹੀ ਸਾਬਕਾ ਮੈਨੇਜਰ ਆ, ਸਾਡਾ ਸਾਬਕਾ ਜਿਹੜਾ ਪੀਏ ਆ। ਅਸਲ ਦੇ ਵਿੱਚ ਗੱਲ ਇਹ ਜੀ ਕਿ ਨਵਜੋਤ ਕੌਰ ਸਿੱਧੂ ਨੇ ਅੱਜ ਦੋਸ਼ ਲਾਇਆ ਇਸ ਗੱਲ ਦਾ ਕਿ ਰਣਜੀਤ ਐਵੀਨਿਊ ਜਿਹੜਾ ਅੰਮ੍ਰਿਤਸਰ ਦੇ ਵਿੱਚ ਆ, ਇੱਥੇ ਸ਼ਾਪ ਕਮ ਕੰਪਲੈਕਸ ਉਹਨਾਂ ਨੇ ਕੋਈ ਲੈਣਾ ਹੋਊਗਾ, ਬਾਏ ਕਰਨਾ ਹੋਊਗਾ, ਖਰੀਦਣਾ ਹੋਊਗਾ, ਉਹਦੇ ਲਈ ਕਹਿੰਦੇ ਵੀ ਸਾਡੀ ਡੀਲ ਤੈਅ ਹੋ ਗਈ ਸੀ, ਵਿਚੋਲਾ ਵੀ ਸੀਗਾ, ਸਾਰੇ ਵਿੱਚ ਸੀਗੇ, ਜਿਹੜੇ ਵਿਚਾਲੇ ਡੀਲਰ ਹੁੰਦੇ ਉਹਦੇ ਵਿੱਚ ਵੀ ਸੀਗੇ। ਉਹ ਕਹਿੰਦੇ ਵੀ 2 ਕਰੋੜ ਰੁਪਈਆ ਅਸੀਂ ਦਿੱਤਾ ਸੀਗਾ ਬਾਈ ਚੈੱਕ, ਉਹਨਾਂ ਨੂੰ ਪੈਸੇ ਦਿੱਤੇ ਹੋਏ ਆ, ਪੈਸੇ ਇਹਨਾਂ ਨੇ ਵਰਤ ਲਏ ਆ, ਪਰ ਜਦੋਂ ਰਜਿਸਟਰੀ ਕਰਵਾਉਣੀ ਸੀ ਤੇ ਉਹਦੇ ਲਈ ਟਾਲ ਮਟੋਲ ਕਰੀ ਜਾਂਦੇ ਸੀ। ਜਦੋਂ ਦਬਕਾ ਮਾਰ ਕੇ ਗੱਲ ਕਹੀ ਤੇ ਫਿਰ ਉਹਨਾਂ ਨੇ ਹਥਿਆਰ ਹੀ ਛੱਡ ਤੇ ਵੀ ਭਾਈ ਅਜੇ ਪ੍ਰੋਬਲਮ ਆ, ਫਲਾਣਾ ਢਿੰਗੜਾ, ਪਤਾ ਨਹੀਂ ਹੋਰ ਗੱਲਾਂ ਚੱਲ ਪਈਆਂ। ਤੇ ਹੁਣ ਨਵਜੋਤ ਕੌਰ ਸਿੱਧੂ ਨੇ, ਨਵਜੋਤ ਸਿੰਘ ਸਿੱਧੂ ਨੇ ਇਸ ਮਾਮਲੇ ਤੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਆ। ਵੇਹਨੇ ਭਾਈ ਇਸ ਮਾਮਲੇ ਦੇ ਵਿੱਚ ਅਗਲਾ ਮੋੜ ਕਿਹੜਾ ਹੁੰਦਾ ਜੀ।
ਮਾਲਕ USA ਦਾ ਪੰਜਾਬੀ ਹੈ ਕੋਈ?
ਹਾਂ ਬਿਲਕੁਲ ਜੀ, USA ਦਾ ਪੰਜਾਬੀ ਆ, ਇਹਦੇ ਵਿੱਚ ਇੱਕ ਇਹਨਾਂ ਦਾ ਸਾਬਕਾ ਪੀਏ ਆ, ਇੱਕ ਦੋ ਬੰਦੇ ਹੋਰ ਵੀ ਹੈਗੇ ਆ।
ਅੱਛਾ, ਜਥੇਦਾਰ ਤੇ ਕੀਤੀਆਂ ਟਿੱਪਣੀਆਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀ ਕਿਹਾ?
ਸੁਖਬੀਰ ਬਾਦਲ ਹੋਰਾਂ ਨੇ ਅੱਜ ਦੋ ਟੁੱਕ ਕੇ ਗੱਲ ਕਹੀ ਹੈ ਕਿ ਭਾਈ ਜੋ ਕੁਝ ਕਿਹਾ ਜਾ ਰਿਹਾ ਮੰਦੜਾ। ਉਹਨਾਂ ਨੇ ਕਿਹਾ ਜੀ ਕਿ ਦੇਖੋ ਕੁਝ ਕੁ ਲੋਕ Facebook ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਫੇਕ ਅਕਾਊਂਟ ਬਣਾ ਕੇ ਜਥੇਦਾਰ ਸਾਹਿਬ ਦੇ ਬਾਰੇ, ਅਕਾਲ ਤਖਤ ਸਾਹਿਬ ਦੇ ਬਾਰੇ ਗਲਤ ਟਿੱਪਣੀਆਂ ਕਰ ਰਹੇ, ਜੋ ਕਿ ਮੰਦਭਾਗੀ ਗੱਲ ਆ। ਉਹਨਾਂ ਨੇ ਕਿਹਾ ਜੀ ਕਿ 2 ਤਰੀਕ ਨੂੰ ਅਸੀਂ 2 ਦਸੰਬਰ ਨੂੰ ਮੈਂ ਤੇ ਬਾਕੀ ਸਾਥੀ ਜਿਹੜੇ ਉਹ ਹਾਜ਼ਰ ਹੋਣਗੇ, ਜੋ ਵੀ ਜਥੇਦਾਰ ਸਾਹਿਬ ਦੇ ਵੱਲੋਂ ਫੈਸਲਾ ਸੁਣਾਇਆ ਜਾਊਗਾ ਸਿਰ ਮੱਥੇ ਆ। ਪਰ ਉਹਨਾਂ ਨੇ ਕਿਹਾ ਜੀ ਕਿ ਗੰਦੀਆਂ ਮੰਦੀਆਂ ਕਈ ਲੋਕ ਟਿੱਪਣੀਆਂ ਕਰੀ ਜਾਂਦੇ, ਜਿਹੜੀ ਕਿ ਬਹੁਤ ਮਾੜੀ ਗੱਲ ਆ। ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਅੱਜ ਜਥੇਦਾਰ ਸਾਹਿਬ ਨੇ ਗੱਲ ਕਹੀ ਹੈ, ਗਿਆਨੀ ਰਘਬੀਰ ਸਿੰਘ ਨੇ, ਉਹਨਾਂ ਨੇ ਕਿਹਾ ਜੀ ਕਿ 2 ਤਰੀਕ ਨੂੰ ਜਦੋਂ ਸੁਖਬੀਰ ਹੋਰਾਂ ਨੂੰ ਬੁਲਾਇਆ ਗਿਆ, ਉਸ ਦਿਨ ਜੇਕਰ ਕਿਸੇ ਵੀ ਅਕਾਲੀ ਨੇ ਜਾਂ ਕਿਸੇ ਵੀ ਹੋਰ ਬੰਦੇ ਨੇ ਆ ਕੇ ਇੱਥੇ ਖਲਲ ਪਾਇਆ, ਜੇਕਰ ਇੱਥੇ ਕੋਈ ਖੌਰੂ ਖੱਪਾ ਕੀਤਾ, ਤੇ ਭਾਈ ਉਹ ਆਪਦਾ ਜ਼ਿੰਮੇਵਾਰ ਆਪ ਹੋਊਗਾ। ਮਤਲਬ ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਆ ਕਿ ਕੋਈ ਨਾ ਕੋਈ ਧਿਰ ਆ ਕੇ ਇੱਥੇ ਰੌਲਾ ਹੀ ਪਾਉਣਾ ਨਾ, ਸਾਨੂੰ ਫੈਸਲਾ ਮਨਜ਼ੂਰ ਨਹੀਂ, ਸਾਨੂੰ ਤਾਂ ਆਹ ਗੱਲ ਤੁਹਾਡੀ ਐ ਲੱਗਦੀ, ਤੁਹਾਨੂੰ ਆਹ ਕਰਨਾ ਚਾਹੀਦਾ ਸੀ। ਉਹਨਾਂ ਨੇ ਪਹਿਲਾਂ ਹੀ ਇਸ ਗੱਲ ਦੀ ਤਾੜਨਾ ਕਰਤੀ ਹੈ ਜੀ।
ਸ਼ਹੀਦ ਆਜ਼ਮ ਸਰ ਭਗਤ ਸਿੰਘ ਹੋਰਾਂ ਦੇ ਬੁੱਤ ਨੂੰ ਲੋਕ ਸਮਰਪਣ ਕਰਨ ਬਾਰੇ ਕੀ ਇਸ਼ੂ ਕੀ ਬਣਿਆ ਹੋਇਆ?
ਅਸਲ ਦੇ ਵਿੱਚ ਜੀ ਇਸ਼ੂ ਇਹ ਬਣਿਆ ਹੋਇਆ ਵੀ ਇਹ ਜਿਹੜਾ ਬੁੱਤ ਆ ਨਾ, ਇਹ ਉੱਥੇ ਗੱਡ ਤਾਂ ਦਿੱਤਾ ਗਿਆ ਪਰ ਇਹਦਾ ਘੁੰਡ ਨਹੀਂ ਚੁੱਕਿਆ ਗਿਆ। ਵੈਸੇ ਤਾਂ ਚਲੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸ਼ਖਸੀਅਤ ਇੰਨੀ ਵੱਡੀ ਆ, ਕੱਦ ਬੁੱਤ ਰੁਤਬਾ ਇੰਨਾ ਵੱਡਾ ਵੀ ਉਹਨੂੰ ਘੁੰਡ ਚੁਕਾਉਣ ਦੀ ਲੋੜ ਨਹੀਂ, ਸਾਡੇ ਦਿਲਾਂ ਦੇ ਵਿੱਚ ਹੀ ਵਸਿਆ। ਪਰ ਕਿਉਂਕਿ ਸਿਆਸਤ ਆ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਸੀ ਕਿ ਭਾਈ ਅਸੀਂ ਮੋਹਾਲੀ ਵਾਲੇ ਏਅਰਪੋਰਟ ਦੇ ਉੱਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਬੁੱਤ ਲਾਵਾਂਗੇ, ਕਿਉਂਕਿ ਅਸੀਂ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਵਚਨਬੱਧ ਹਾਂ। ਉਹਨਾਂ ਨੇ ਉਦੋਂ ਇਹ ਗੱਲ ਕਹੀ ਸੀ, ਪਰ ਉਹ ਬੁੱਤ ਉੱਥੇ ਲਾ ਵੀ ਦਿੱਤਾ ਗਿਆ, 30 ਫੁੱਟ ਉੱਚਾ ਬੁੱਤ ਵੀ ਲਾਇਆ, ਪਰ ਉਹਦੇ ਉੱਤੇ ਨਾ ਜਿਹੜੇ ਕੱਪੜਾ ਵਲੇਟਿਆ ਹੋਇਆ, ਉਹਨੂੰ ਹਲੇ ਲੋਕ ਅਰਪਣ ਨਹੀਂ ਕੀਤਾ ਗਿਆ। ਉਹ ਵਿਚਾਲੇ ਚੋਣ ਜ਼ਾਬਤਾ ਲੱਗ ਗਿਆ, ਕਈ ਹੋਰ ਕੰਮਕਾਜ ਸਰਕਾਰੀ ਪੈ ਗਏ। ਅੱਜ ਬੀਜੇਪੀ ਨੇ ਇੱਥੇ ਪਹੁੰਚ ਕੇ ਤੇ ਆਪਦਾ ਵਿਰੋਧ ਪ੍ਰਦਰਸ਼ਨ ਕੀਤਾ। ਉਹਨਾਂ ਨੇ ਕਿਹਾ ਜੀ ਕਿ ਸ਼ਹੀਦਾਂ ਦੇ ਸੁਪਨੇ ਸਾਕਾਰ ਕਰਨ ਵਾਲੀ ਸਰਕਾਰ ਹੁਣ ਗਈ ਕਿੱਧਰ, ਲੁਕੀ ਕਿੱਥੇ ਆ, ਉਹ ਕਰਦੀ ਕੀ ਹੈ ਇਸ ਵੇਲੇ। ਤੇ ਦੂਜੀ ਗੱਲ ਉਹਨਾਂ ਨੇ ਮਹੱਤਵਪੂਰਨ ਕਹੀ ਆ, ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ 10 ਦਿਨ ਦਾ ਸਮਾਂ ਦਿੱਤਾ, ਜੇ ਤਾਂ ਇਹਨਾਂ ਨੇ 10-15 ਦਿਨ ਦੇ ਵਿੱਚ ਵਿੱਚ ਇਹਦਾ ਉਦਘਾਟਨ ਕਰਤਾ ਠੀਕ ਹੈ, ਨਹੀਂ ਤਾਂ ਫਿਰ ਬੀਜੇਪੀ ਨੇ ਆਪਣੇ ਵੱਲੋਂ ਕਰ ਦੇਣਾ ਜੀ।
ਉਹ ਕੀ ਵਜ੍ਹਾ ਕੀ ਹੋਈ, ਕਿਉਂ ਨਹੀਂ ਹੋ ਰਿਹਾ ਉਦਘਾਟਨ? ਕਰਨ ਨੂੰ ਤਾਂ ਬਹੁਤਾ ਚਿਰ ਨਹੀਂ ਲੱਗਦਾ, ਉਹ ਤਾਂ ਮੇਰੇ ਖਿਆਲ ਮੁੱਖ ਮੰਤਰੀ ਨੇ ਕਰਨਾ ਸੀ।
ਹਾਂ ਬਿਲਕੁਲ ਜੀ, ਦੇਖੋ ਵਿਚਾਲੇ ਨਾ ਚੋਣ ਜ਼ਾਬਤਾ ਲੱਗ ਗਿਆ, ਵਿਚਾਲੇ ਚੋਣਾਂ ਆ ਗਈਆਂ, ਕਦੇ ਕੋਈ ਜ਼ਿਮਨੀ ਚੋਣ ਆ ਗਈ, ਕਦੇ ਕੋਈ ਆ ਗਈ, ਕਦੇ ਪੰਚਾਇਤੀ ਚੋਣ ਆ ਗਈ, ਕਦੇ ਕਿੱਧਰ, ਸ਼ਾਇਦ ਰੁਝੇਵਿਆਂ ਦੇ ਕਰਕੇ ਹੋਵੇ ਜਾਂ ਕੋਈ ਹੋਰ ਕਾਰਨ ਹੋਊਗਾ।
ਹੂੰ
ਮਿੰਟ 15 ਦਾ ਹੀ ਕੰਮ ਆ, ਜਾਣਾ, ਉਦਘਾਟਨ ਕਰਨਾ ਤੇ ਆਉਣਾ। ਵੈਸੇ ਤਾਂ ਮੈਨੂੰ ਲੱਗਦਾ ਜੀ ਕਿ ਆਮ ਲੋਕਾਂ ਤੋਂ ਹੀ ਕਰਵਾਉਣਾ ਚਾਹੀਦਾ। ਸ਼ਹੀਦ ਭਗਤ ਸਿੰਘ ਆਮ ਲੋਕਾਂ ਦਾ, ਖਾਸ ਲੋਕਾਂ ਦਾ ਤਾਂ ਉਹ ਹੈ ਵੀ ਨਹੀਂਗਾ।
ਹੂੰ ਹੂੰ ਹੂੰ
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਹੀ ਮੈਂ ਸੋਚਦਾ ਵੀ ਬੁੱਤ ਤੋਂ ਪਰਦਾ ਹੀ ਚੁਕਵਾਉਣਾ ਨਾ, ਕਿਸੇ ਰਿਕਸ਼ਾ ਚਾਲਕ ਦੇ ਕੋਲੋਂ ਲਵਾਉਣਾ ਚਾਹੀਦਾ, ਕੋਈ ਮਜ਼ਦੂਰ ਜਿਹੜਾ ਪੈੜ ਤੇ ਖੜ ਕੇ ਕੰਮ ਕਰਦਾ ਉਹਦੇ ਕੋਲੋਂ ਕਰਵਾਓ, ਫੇਰ ਗੱਲ ਚੰਗੀ ਲੱਗਦੀ ਹੈ ਜੀ।
ਤੇ ਬਾਕੀ ਜਿਹੜਾ ਬੁੱਢੇ ਨਾਲੇ ਨੂੰ ਬੰਨ੍ਹ ਲਾਉਣ ਦਾ ਮਾਮਲਾ ਸੀ, ਉਹਦੇ ਬਾਰੇ ਕੀ ਡਿਵੈਲਪਮੈਂਟ ਹੋਈ ਆ ਹੁਣ?
ਦੇਖੋ ਜੀ, ਇਹ ਮਾਮਲਾ ਕਾਫੀ ਭਖ ਗਿਆ। ਮੇਰਾ ਖਿਆਲ ਆ ਵੀ ਇਹ ਮਾਮਲਾ ਹਾਲੇ ਹੋਰ ਭਖੂਗਾ, ਕਿਉਂਕਿ ਇਹਦੇ ਪਿੱਛੇ ਕਾਰਨ ਇਹ ਜੀ ਕਿ ਜਿਹੜੇ ਰੰਗ ਵਾਲੀਆਂ ਫੈਕਟਰੀਆਂ ਦੇ ਮਾਲਕ ਆ, ਉਹ ਇਹ ਗੱਲ ਕਹਿੰਦੇ ਵੀ ਭਾਈ ਸਾਨੂੰ ਬਲੈਕਮੇਲ ਕੀਤਾ ਜਾ ਰਿਹਾ। ਲੱਖਾ ਸਿਧਾਣਾ ਤੇ ਬਾਕੀ ਜਿਹੜੇ ਉਹਨਾਂ ਦੇ ਸਾਥੀ ਆ, ਅਮਿਤੋਜ ਮਾਨ ਤੇ ਕਈ ਹੋਰ, ਉਹਨਾਂ ਨੇ ਇਹ ਗੱਲ ਕਹੀ ਆ ਵੀ 3 ਦਸੰਬਰ ਨੂੰ ਹੁੰਮ ਹੁਮਾ ਕੇ ਪੂਰੇ ਪੰਜਾਬ ਵਾਸੀ ਆ ਜਿਹੜੇ ਉਹ ਇੱਥੇ ਪਹੁੰਚੋ, ਯਾਨੀ ਕਿ ਬੁੱਢੇ ਨਾਲੇ ਤੇ ਪਹੁੰਚੋ, ਇਹਨੂੰ ਬੰਨ ਮਾਰਨਾ। ਇਸ ਕਰਕੇ ਬੰਨ ਮਾਰਨਾ ਕਿਉਂਕਿ ਸਰਕਾਰਾਂ ਨੇ ਕਦੇ ਕੀਤਾ ਕੁਝ ਨਹੀਂਗਾ, ਤੇ ਭਾਈ ਆਪਾਂ ਪਾਣੀ ਨੂੰ ਬਚਾਉਣਾ, ਕਿਉਂਕਿ ਇਹਦਾ ਪਾਣੀ ਸਤਲੁਜ ਦੇ ਵਿੱਚ ਵੀ ਜਾਂਦਾ ਤੇ ਫੈਕਟਰੀਆਂ ਵਾਲੇ ਜਿਹੜੇ ਉਹ ਗੰਦ ਬਹੁਤ ਪਾ ਰਹੇ ਆ। ਫੈਕਟਰੀਆਂ ਵਾਲੇ ਕਹਿੰਦੇ ਵੀ ਭਾਈ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਆ, ਅਸੀਂ ਪ੍ਰਦਰਸ਼ਨ ਕਰਾਂਗੇ ਜੇਕਰ ਸਾਡੇ ਤੁਸੀਂ ਇਸੇ ਜਾ ਕੇ ਸਾਨੂੰ ਪਰੇਸ਼ਾਨ ਕਰੋਗੇ ਆ ਕੇ। ਸੋ ਇਸ ਤਰੀਕੇ ਦੇ ਅੰਦਰ ਖਾਤੇ ਰੌਲੇ ਚੱਲਦੇ ਆ। ਸਰਕਾਰ ਬਿਲਕੁਲ ਚੁੱਪ ਆ, ਪ੍ਰਸ਼ਾਸਨ ਬਿਲਕੁਲ ਚੁੱਪ ਆ। ਤੇ ਲੱਖੇ ਸਿਧਾਣੇ ਹੋਰਾਂ ਨੇ ਅੱਜ ਇਹ ਗੱਲ ਕਹੀ ਆ ਵੀ ਪੂਰੇ ਪੰਜਾਬ ਦੇ ਵਿੱਚੋਂ ਲੁਧਿਆਣੇ ਦੇ ਵਿੱਚ ਪਹੁੰਚੋ ਪੰਜਾਬੀ ਪ੍ਰੇਮੀ, ਪਾਣੀ ਪ੍ਰੇਮੀ, ਤੇ ਜੇਕਰ ਪੁਲਿਸ ਰੋਕੇ ਤਾਂ ਉੱਥੇ ਹੀ ਸੜਕ ਦੇ ਉੱਤੇ ਜਾਮ ਲਾ ਦਿਓ। ਸੋ ਉਹਨਾਂ ਨੇ ਅੱਜ ਇਸ ਗੱਲ ਦਾ ਸੁਨੇਹਾ ਦਿੱਤਾ ਜੀ।
ਆਪਣੇ ਤਾਏ ਦੇ ਫੁੱਲ ਚੁਗਣ ਗਏ ਮੁੰਡੇ ਦੇ ਗੋਲੀ ਕਿਹਨੇ ਮਾਰਤੀ ਜੀ?
ਇਹ ਜੀ ਦੇਖੋ, ਕਹਿੰਦੇ ਤਾਂ ਹੈਗੇ ਵੀ ਜ਼ਮੀਨ ਦਾ ਰੌਲਾ ਸੀਗਾ ਤਾਂ ਕਰਕੇ ਮਾਰਤੀ, ਪਰ ਬਹੁਤ ਮਾੜੀ ਗੱਲ ਆ, ਭਾਵੇਂ ਕੋਈ ਵੀ ਰੌਲਾ ਹੋਵੇ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਤਲੋਗਾਰਤ ਹੋਣੀ ਨਹੀਂ ਚਾਹੀਦੀ। ਪਟਿਆਲੇ ਦੇ ਵੱਲੋਂ ਇਹ ਖਬਰ ਆਈ ਹੈ, ਇੱਥੇ ਪਤਾ ਲੱਗਾ ਜੀ ਕਿ ਜਿਹੜਾ ਇੱਕ ਮੁੰਡਾ, ਉਹਦਾ ਨਾਮ ਨਵਨੀਤ ਸਿੰਘ ਆ, ਉਹ ਆਪਣੇ ਤਾਏ ਦੇ ਫੁੱਲ ਚੁਗਣ ਗਿਆ ਸੀ ਤੇ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਹੀ ਉਹਦੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜ਼ਮੀਨ ਦਾ ਕੋਈ ਰੌਲਾ ਰੱਪਾ ਦੱਸਿਆ ਜਾ ਰਿਹਾ ਤੇ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਜੀ।
ਤੇ ਬਾਕੀ ਚੰਡੀਗੜ੍ਹ ਦੇ ਕਲੱਬਾਂ ਮੂਹਰੇ ਜਿਹੜੀ ਬੰਬ ਸਿੱਟ ਕੇ ਗਏ ਸੀ, ਫੜੇ ਗਏ ਉਹ?
ਬਿਲਕੁਲ ਜੀ, ਪੁਲਿਸ ਨੇ ਗੱਲ ਕਹੀ ਹੈ ਵੀ ਅੱਜ ਹਿਸਾਰ ਦੇ ਵਿੱਚ ਇਹਨਾਂ ਦਾ ਇਨਕਾਊਂਟਰ ਹੋਇਆ। ਹਾਲਾਂਕਿ ਉਹਨਾਂ ਨੇ ਕਹਿੰਦੇ ਵੀ ਪੈਰਾਂ ਦੇ ਵਿੱਚ ਗੋਲੀਆਂ ਵੱਜੀਆਂ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਆ। ਚੰਡੀਗੜ੍ਹ ਦੇ ਦੋ ਕਲੱਬਾਂ ਦੇ ਬਾਹਰ ਬੰਬ ਸੁੱਟਣ ਵਾਲੇ ਜਿਹੜੇ ਦੋਸ਼ੀ ਆ, ਉਹਨਾਂ ਦਾ ਪੁਲਿਸ ਦੇ ਨਾਲ ਅੱਜ ਹਿਸਾਰ ਦੇ ਵੱਲ ਮੁਕਾਬਲਾ ਹੋਇਆ। ਦੋਨਾਂ ਪਾਸੇ ਤੋਂ ਕਹਿੰਦੇ ਗੋਲੀਆਂ ਚੱਲੀਆਂ। ਕਹਿੰਦੇ ਵੀ ਜਿਹੜੇ ਇਹਨਾਂ ਨੇ ਗੈਂਗਸਟਰਾਂ ਨੇ ਗੋਲੀਆਂ ਚਲਾਈਆਂ ਤੇ ਜੇਕਰ ਪੁਲਿਸ ਮੁਲਾਜ਼ਮਾਂ ਨੇ ਬੁਲਟ ਪ੍ਰੂਫ ਜੈਕਟਾਂ ਨਾ ਪਾਈਆਂ ਹੁੰਦੀਆਂ, ਕਹਿੰਦੇ ਵੀ ਫਿਰ ਇਹਨਾਂ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਹੋ ਸਕਦਾ ਸੀਗਾ। ਤੇ ਜਿਹੜੇ ਦੋਨੋਂ ਜਾਣੇ ਆ ਇਹ ਹਿਸਾਰ ਦੇ ਹਸਪਤਾਲ 'ਚ ਭਰਤੀ ਕਰਵਾਏ ਗਏ ਗੈਂਗਸਟਰ, ਤੇ ਚੰਡੀਗੜ੍ਹ ਦੀ ਪੁਲਿਸ ਤੇ ਹਿਸਾਰ ਦੀ ਐਸਟੀਐਫ ਨੇ ਜੁਆਇੰਟ ਆਪਰੇਸ਼ਨ ਕੀਤਾ ਹੈਗਾ ਤੇ ਇਹਨਾਂ ਦੋਵਾਂ ਦੇ ਪੈਰਾਂ 'ਚ ਗੋਲੀਆਂ ਵੱਜੀਆਂ ਤੇ ਪੁਲਿਸ ਨੇ ਕਾਬੂ ਕਰ ਲਿਆ ਜੀ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਸਿੰਘ ਸਾਹਿਬ ਅੱਜ ਗਰਮ ਸੀਗਾ, ਦਿਨ ਦੇ ਵੇਲੇ ਤਾਂ ਗਰਮ ਸੀਗਾ, ਤੇ ਇਸ ਵੇਲੇ ਪੰਜਾਬ ਦੇ ਵਿੱਚ ਜਦੋਂ ਆਪਾਂ 10:50 ਦੇ ਉੱਤੇ ਭਾਰਤੀ ਸਮੇਂ ਦੇ ਮੁਤਾਬਕ ਰਾਤ ਨੂੰ ਆਪਾਂ ਗੱਲਾਂ ਬਾਤਾਂ ਕਰ ਰਹੇ ਲਾਈਵ, ਇਸ ਵੇਲੇ ਠੰਡ ਆ, ਦਿਨ ਦੇ ਵੇਲੇ ਮੌਸਮ ਖੁਸ਼ਕ, ਧੂੜ ਭਰਿਆ ਤੇ ਗਰਮ ਆ, ਤੇ ਆਉਂਦੇ 48 ਘੰਟੇ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਪ੍ਰਗਟਾਈ ਨਹੀਂ ਗਈ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ, ਮਿਹਰਬਾਨੀ।
ਕੁਝ ਹੋਰ ਹੈ।
Red FM.